ਭਰਾ ਨੌਕਰੀਆਂ ਤੇ ਲੱਗੇ ਨੇ, ਕਿਉਂਕਿ ਆਟਾ ਪਿਹਾਉਣਾ ਅੱਜ ਕੱਲ੍ਹ ਬਹੁਤ ਔਖਾ। ਇਕੱਲਾ ਆਟਾ ਹੀ ਨਹੀਂ ਪੀਂਹਦੀ ਇਹ, ਬਾਜਰੇ ਦਾ ਆਟਾ ਵੀ ਪੀਂਹਦੀ ਹੈ, ਮੱਕੀ ਦਾ ਆਟਾ ਵੀ ਪੀਂਹਦੀ ਹੈ, ਕੋਦਰੇ ਦਾ ਆਟਾ ਵੀ ਪੀਂਹਦੀ ਹੈ। ਇਹਦੇ ਨਾਲ ਆਪਾਂ ਮਸਾਲੇ ਵੀ ਪੀਹ ਸਕਦੇ ਹਾਂ। ਕਿਹੜੇ ਮਸਾਲੇ? ਮਿਰਚਾਂ ਵੀ ਪੀਹ ਸਕਦੇ ਹਾਂ, ਧਨੀਆ ਵੀ ਪੀਹ ਸਕਦੇ ਹਾਂ, ਹਲਦੀ ਵੀ ਪੀਹ ਸਕਦੇ ਹਾਂ। ਉਹ ਕਿਵੇਂ? ਡਿਲੀਵਰੀ ਆਲ ਓਵਰ ਇੰਡੀਆ 'ਚ ਹੋ ਜੂਗੀ ਜੇ ਕਿਸੇ ਨੇ ਮੰਗਵਾਉਣੀ ਹੈ। ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਚੱਕੀ ਲੈ ਕੇ ਆਏ ਆ ਸਪੈਸ਼ਲ, ਜਿਨ੍ਹਾਂ ਕੋਲੇ ਆਟਾ ਪਿਹਾਉਣ ਨੂੰ ਟਾਈਮ ਨਹੀਂ ਹੈਗਾ ਜਾਂ ਜਿਨ੍ਹਾਂ ਕੋਲੇ ਆਟਾ ਚੱਕੀ ਦੂਰ ਪੈਂਦੀ ਆ, ਉਹਨਾਂ ਵਾਸਤੇ ਇੱਕ ਸਪੈਸ਼ਲ ਚੱਕੀ ਲੈ ਕੇ ਆਏ ਆ। ਉਹਦੇ ਵਿੱਚ ਤੁਹਾਨੂੰ ਲਾਈਵ ਆਟਾ ਪੀਹ ਕੇ ਵੀ ਦਿਖਾਵਾਂਗੇ। ਆਜੋ ਪਹਿਲਾਂ ਚੱਕੀ ਦੀ ਗੱਲਬਾਤ ਹੀ ਕਰਦੇ ਆ, ਆਜੋ। ਹਾਂਜੀ ਦੋਸਤੋ, ਆਹ ਚੱਕੀ ਹੈ ਬੰਦ ਜਿਹੜੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਇਹਦੇ ਵਿੱਚ ਕੀ ਹੁੰਦਾ, ਉਰੇ ਲਿਆ ਮਾੜਾ ਕੋਲੇ ਕਰਕੇ ਦਿਖਾ ਦੇ। ਇੱਥੇ ਇਹਦੇ ਵਿੱਚ ਕਣਕ ਪੈਂਦੀ ਹੈ, ਮੈਂ ਤੁਹਾਨੂੰ ਕਣਕ ਪਾ ਕੇ ਵੀ ਦਿਖਾ ਦਿੰਨਾ ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਮਸ਼ੀਨ ਆ ਜਿਹੜੀ ਉਹ ਚਲਾ ਕੇ ਵੀ ਦਿਖਾਊਂਗਾ। ਦੋ ਮਿੰਟ ਵੇਟ ਕਰੋ। ਲਓ, ਇਹ ਆਪਾਂ ਇਹਦੇ ਵਿੱਚ ਕਣਕ ਪਾਤੀ। ਇਹਦਾ ਫਾਇਦਾ ਕੀ ਆ? ਇਹ 'ਚ ਜਦੋਂ ਤੁਸੀਂ ਕਣਕ ਪਾਤੀ, ਉਸ ਤੋਂ ਬਾਅਦ ਇਹਨੂੰ ਚਲਾ ਕੇ ਆਪਦਾ ਕੰਮ ਵੀ ਕਰ ਸਕਦੇ ਹੋ, ਹੋਰ ਕੰਮ ਵੀ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਸਾਰੀ ਨੂੰ ਭਰ ਕੇ, ਤੇ ਹੁਣ ਤੁਹਾਨੂੰ ਮੈਂ ਦਿਖਾਉਣਾ, ਇੱਧਰ ਦੇਖੋ, ਇੱਧਰ ਇਹਦੇ ਵਿੱਚ ਅੱਠ ਕਿਲੋ ਵਾਲੀ ਢੋਲੀ ਲੱਗੀ ਹੋਈ ਹੈ। ਇਹਦੇ ਵਿੱਚ ਇੱਥੇ ਆਟਾ ਜਿਹੜਾ ਢੋਲੀ ਤੁਹਾਡੀ ਭਰ ਜੂਗੀ। ਤੇ ਆਹ ਜਿਹੜੀ ਦੇਖਣ ਵਾਲੀ ਚੀਜ਼ ਆ, ਇਹਦੇ ਵਿੱਚ ਆਹ ਪਲੇਟਾਂ ਦੇਖ ਲਓ, ਇੱਥੋਂ ਜਿਹੜਾ ਆਟਾ ਬਣ ਕੇ ਇਹਦੇ ਵਿੱਚ ਢੋਲੀ ਦੇ ਵਿੱਚ ਪੈਣਾ। ਤੇ ਇਹਦੇ ਵਿੱਚ ਇੱਕ ਹਾਊਸ ਪਾਵਰ ਦੀ ਮੋਟਰ ਲੱਗੀ ਹੋਈ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦੂੰਗਾ। ਤੇ ਸਭ ਤੋਂ ਪਹਿਲਾਂ ਆਪਾਂ ਮੋਟਰ ਚਲਾ ਦਿੰਨੇ ਆ, ਮਸ਼ੀਨ ਚਲਾ ਦਿੰਨੇ ਆ ਚੱਕੀ। ਤੇ ਲਓ ਜੀ, ਇਹਨੂੰ ਕਰ ਦੋ ਬੰਦ। ਖੋਲ ਕੇ ਰੱਖਣੀ ਆ, ਖੋਲ ਕੇ ਰੱਖ ਦਿੰਨੇ ਆ। ਹੁਣ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ, ਦੇਖੋ ਚੱਕੀ ਚੱਲ ਪਈ। ਤੁਸੀਂ ਖੜਕੇ ਦਾ ਇੱਥੋਂ ਪਤਾ ਲੱਗ ਸਕਦਾ ਤੁਹਾਨੂੰ ਵੀ ਖੜਕਾ ਕਿੰਨਾ ਕਾ, ਕੋਈ ਖੜਕਾ ਨਹੀਂ ਕਰਦੀ ਮਸ਼ੀਨ ਇਹ। ਤੇ ਇਹਦੇ ਵਿੱਚ ਆ ਦੇਖੋ, ਦੇਖੋ ਇਹਦੇ ਵਿੱਚ ਆਟਾ ਬਣ ਕੇ ਜਾਣ ਲੱਗ ਗਿਆ, ਆਟਾ ਵੀ ਪੈਣ ਲੱਗ ਗਿਆ। ਤੇ ਇਹ ਤੋਂ ਬਾਅਦ ਤੁਹਾਨੂੰ ਮੈਂ ਆਟਾ ਵੀ ਦਿਖਾ ਦੂੰਗਾ ਵੀ ਕਿਹੋ ਜਿਹਾ ਬਣਿਆਗਾ। ਤੇ ਖਾਸ ਗੱਲ ਇਹਦੀ ਇਹ ਆ, ਇਹਨੂੰ ਤੁਸੀਂ ਇਹਦੇ ਵਿੱਚ ਕਣਕ ਪਾ ਕੇ ਇਹਨੂੰ ਜਦੋਂ ਇੱਥੋਂ ਐ ਬੰਦ ਕਰਤੀ ਤਾਂ ਤੁਸੀਂ ਆਪਦਾ ਕੋਈ ਮਰਜ਼ੀ ਕੰਮ ਆ ਜਿਹੜਾ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹ ਮਸ਼ੀਨ ਚਲਾ ਕੇ ਵੀ ਦਿਖਾਤੀ। ਇਹਦੇ ਨਾਲ ਆਪਾਂ ਹੋਰ ਇਹ ਤੋਂ ਕੀ ਕੰਮ ਲੈ ਸਕਦੇ ਹਾਂ? ਇਹ ਇਕੱਲਾ ਆਟਾ ਹੀ ਨਹੀਂ ਪੀਂਹਦੀ, ਇਹ ਬਾਜਰੇ ਦਾ ਆਟਾ ਵੀ ਪੀਂਹਦੀ ਆ, ਮੱਕੀ ਦਾ ਆਟਾ ਵੀ ਪੀਂਹਦੀ ਆ, ਕੋਦਰੇ ਦਾ ਆਟਾ ਵੀ ਪੀਂਹਦੀ ਆ। ਇਹਦੇ ਨਾਲ ਆਪਾਂ ਮਸਾਲੇ ਵੀ ਪੀਹ ਸਕਦੇ ਹਾਂ। ਕਿਹੜੇ ਮਸਾਲੇ? ਮਿਰਚਾਂ ਵੀ ਪੀਹ ਸਕਦੇ ਹਾਂ, ਧਨੀਆ ਵੀ ਪੀਹ ਸਕਦੇ ਹਾਂ, ਹਲਦੀ ਵੀ ਪੀਹ ਸਕਦੇ ਹਾਂ। ਉਹ ਕਿਵੇਂ ਪੀਹ ਸਕਦੇ ਹਾਂ? ਇਹਦੇ ਨਾਲ ਆਪਣੇ ਕੋਲ ਇਹ ਆ ਇੱਕ ਜਾਲੀਆਂ ਮਿਲਦੀਆਂ ਆਪਾਂ ਨੂੰ। ਇਹ ਜਾਲੀਆਂ ਨੇ ਵੱਖਰੇ ਵੱਖਰੇ ਤਰੀਕੇ ਦੀਆਂ, ਦੇਖੋ ਇਹਨਾਂ ਦਾ ਅੱਡੋ ਅੱਡੀ ਸਾਈਜ਼ ਆ। ਤੇ ਜਿਵੇਂ ਜਿਵੇਂ ਆਪਾਂ ਕੋਈ ਵੀ ਚੀਜ਼ ਪੀਹਣੀ ਆ, ਆਪਾਂ ਨੂੰ ਜਾਲੀ ਬਦਲਣੀ ਪਊ ਕੱਲੀ, ਹੋਰ ਆਪਾਂ ਨੂੰ ਕੁਝ ਬਦਲਣ ਦੀ ਲੋੜ ਨਹੀਂ ਹੈਗੀ। ਤੇ ਹੋਰ ਆਪਾਂ ਨੂੰ ਇਹਦੇ ਨਾਲ ਕੀ ਮਿਲਦਾ? ਇਹਦੇ ਨਾਲ ਇੱਕ ਇਹ ਚੀਜ਼ ਮਿਲਦੀ ਆ, ਆਹ ਚੀਜ਼ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹਦੇ ਰਾਹੀਂ ਆਪਾਂ ਇਹਦੇ 'ਚ ਮਸਾਲਾ ਪਾਵਾਂਗੇ, ਚਾਹੇ ਮਿਰਚਾਂ ਪਾ ਲਓ, ਚਾਹੇ ਹਲਦੀ ਪਾ ਲਓ, ਚਾਹੇ ਧਨੀਆ ਪਾ ਲਓ। ਉਦੋਂ ਬਾਅਦ ਇਹ ਮਸ਼ੀਨ ਤੁਹਾਨੂੰ ਮਸਾਲਾ ਵੀ ਪੀਹ ਕੇ ਦੇ ਦੂਗੀ। ਤੇ ਹੋਰ ਇਹਦੇ ਨਾਲ ਇੱਕ ਆਪਣੇ ਕੋਲੇ ਆਹ ਕੱਪੜਾ ਮਿਲਦਾ। ਇਹ ਜਿਹੜਾ ਇਹ ਕੱਪੜਾ, ਇਹ ਆਪਣੇ ਕੋਲੇ ਦੋ ਕੱਪੜੇ ਮਿਲਦੇ ਨੇ, ਇੱਕ ਸਾਰੀ ਮਸ਼ੀਨ ਦਾ ਕਵਰ ਮਿਲੂਗਾ, ਉਹ ਵੀ ਤੁਹਾਨੂੰ ਨਾਲ ਦੇਵਾਂਗੇ। ਜਿਹੜੇ ਵੀਰ ਭਰਾ ਨੌਕਰੀਆਂ ਤੇ ਲੱਗੇ ਨੇ, ਕਿਉਂਕਿ ਆਟਾ ਪਿਹਾਉਣਾ ਅੱਜ ਕੱਲ੍ਹ ਬਹੁਤ ਔਖਾ। ਤੇ ਖਾਸ ਗੱਲ ਇਹਦੀ ਇਹ ਆ ਵੀ ਇਹ ਇਹ ਤੋਂ ਵੱਡੀ ਵੀ ਆਉਂਦੀ ਆ। ਇਹ ਇੱਕ ਹਾਊਸ ਪਾਵਰ ਦੀ ਆ, ਇੱਕ ਦੋ ਹਾਊਸ ਪਾਵਰ ਦੀ ਹੁੰਦੀ ਆ, ਇੱਕ ਤਿੰਨ ਹਾਊਸ ਪਾਵਰ ਦੀ ਹੁੰਦੀ ਆ। ਆਪਣੇ ਕੋਲੇ ਤਿੰਨੇ ਤਰ੍ਹਾਂ ਦੀਆਂ ਚੱਕੀਆਂ ਨੇਗੀਆਂ। ਡਿਲੀਵਰੀ ਆਲ ਓਵਰ ਇੰਡੀਆ 'ਚ ਹੋ ਜੂਗੀ। ਜੇ ਕਿਸੇ ਨੇ ਮੰਗਵਾਉਣੀ ਆ ਤੇ ਵੀਡੀਓ ਨੂੰ ਸ਼ੇਅਰ ਕਰੀ ਹੋਣੀ ਚਾਹੀਦੀ ਆ, ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।